ਇਹ ਡਾਕੇ ਨੂੰ ਬਚਾਉਣ ਵਾਸਤੇ, ਆਪਣੇ ਸੰਵਿਧਾਨ ਨੂੰ ਕਾਇਮ ਰੱਖਣ ਵਾਸਤੇ, ਆਪਾਂ ਲੋਕਤੰਤਰ ਦੀ ਜਿਹੜੀ ਆ, ਜੋ ਲੋਕਤੰਤਰ ਦਾ ਵਾ, ਇਕਜੁੱਟ ਹੋਣ ਦੀ ਲੋੜ ਆ ਆਪਾਂ ਨੂੰ, ਆਪਾਂ ਨੂੰ ਇਕੱਠਿਆਂ ਹੋਣ ਦੀ ਲੋੜ ਆ। ਜਿੱਡਾ ਵੱਡਾ ਅੱਜ ਕਿਸਾਨੀ ਤੇ ਹਮਲਾ ਵਾ, ਤਬਾਹੀ ਵਾਲੇ ਬੰਨੇ ਲੈ ਕੇ ਜਾ ਰਹੀਆਂ ਸਰਕਾਰਾਂ। ਇਹ
ਸਰ ਦੇਖੋ ਜੀ, ਇੱਧਰ ਸਾਹਮਣੇ ਦੇਖੋ।
ਠੀਕ ਹੈ ਜੀ, ਰਾਜ ਸਭਾ, ਲੋਕ ਸਭਾ ਤੇ ਸੰਸਦ ਦੇ ਵਿੱਚ ਜਿਹੜਾ ਭੇਜਾਂਗੇ ਤੇ ਇੱਥੇ ਪੂਰਾ ਜਿਹੜਾ ਵਾ ਆਪਣਾ ਗੌਰ।
ਸਮੂਹ ਕਿਸਾਨ ਜਥੇਬੰਦੀਆਂ ਦੇ ਜਿਹਨੇ ਕਿਸਾਨ ਸੰਘਰਸ਼ ਦੇ ਜਸਕੁਮਾਰ ਸਿੰਘ, ਰਾਮ ਸਿੰਘ ਮਾਨਚਾਲ ਦੀ ਅਗਵਾਈ ਚ ਆਏ ਆ, ਤੁਹਾਡੀ ਪੂਰੇ ਉਹਨਾਂ ਦੀ ਟੀਮ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਝੁਕਦਾ ਸਾਡਾ ਤੇ ਅਸੀਂ ਇਹਨਾਂ ਨੂੰ ਕੋਟਨ ਕੋਟ ਪ੍ਰਣਾਮ ਕਰਦੇ ਹਾਂ ਤੇ ਇਹ ਇਹਨਾਂ ਨੂੰ ਵੀ ਕਹਿੰਦੇ ਕਿ ਹੋਰ ਵੀ ਬੀਬੀਆਂ ਨੂੰ ਕਹਿੰਦੇ ਕਿ ਇਹਨਾਂ ਨੂੰ ਵੇਖ ਕੇ ਤੁਸੀਂ ਵੀ ਸਿੱਖੋ, ਤੁਸੀਂ ਵੀ ਕੌਮ ਲਈ, ਆਪਣੇ ਕਿਸਾਨੀ ਲਈ ਜਾਂ ਜਵਾਨੀ ਲਈ ਦਾ ਮੁੱਦਾ ਵਾ, ਉਹਦੇ ਵਾਸਤੇ ਵੀ ਅਸੀਂ ਤੁਹਾਨੂੰ ਸਾਰੇ ਯੂਨੀਅਨਾਂ ਨੂੰ ਅਪੀਲ ਕਰਦੇ ਹਾਂ ਕਿ ਆਪਾਂ ਸਾਰੇ ਜਣੇ ਰਲ ਮਿਲ ਕੇ ਸਾਡੀ ਜਵਾਨੀ ਨੂੰ ਬਚਾਉਣਾ ਵੀ ਬਹੁਤ ਜ਼ਰੂਰੀ ਆ। ਇਸ ਕਰਕੇ ਤੁਸੀਂ ਉਹਦੇ ਵਾਸਤੇ ਵੀ ਵੱਧ ਤੋਂ ਵੱਧ ਕੋਸ਼ਿਸ਼ ਕਰੋ ਤੇ ਅਸੀਂ ਵੀ ਤੁਹਾਡਾ ਸਹਿਯੋਗ ਵੱਧ ਤੋਂ ਵੱਧ ਕਰਨ ਦੀ ਕੋਸ਼ਿਸ਼ ਉਹਦੇ 'ਚ ਤੁਹਾਡੇ ਨਾਲ ਆ। ਆਪਾਂ ਆਪਣੀ ਜਵਾਨੀ ਨੂੰ ਵੀ ਬਚਾਈਏ ਤੇ ਆਪਣੀ ਕਿਸਾਨੀ ਨੂੰ ਵੀ ਬਚਾਈਏ। ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ, ਅੱਜ ਕਿਸਾਨਾਂ ਵੱਲੋਂ ਜਿਹੜਾ ਮੰਗ ਪੱਤਰ ਦਿੱਤਾ ਗਿਆ ਵਾ, ਕੀ ਕਹਿਣਾ ਚਾਹੋਗੇ ਜੀ?
ਇਹ ਜੀ ਕਿਸਾਨਾਂ ਦੀ ਇੱਕ ਜਿਹੜੀ ਵੱਡੀ, ਬਹੁਤ ਵੱਡੀ ਉਹਨਾਂ ਦਾ ਸੰਘਰਸ਼ ਆ ਕਿ ਉਹਨਾਂ ਦੇ ਅਗਾੜੀ ਸਿਰ ਝੁਕਦਾ ਕਿ ਉਹ ਇੰਨੀ ਗਰਮੀ 'ਚ, ਉਹ ਇੰਨੇ ਚਿਰ ਤੋਂ ਇਸ ਸਾਡੀ ਕਿਸਾਨੀ ਨੂੰ ਬਚਾਉਣ ਵਾਸਤੇ ਲੱਗੇ ਹੋਏ ਆ ਕਿ ਜੋ ਸਰਕਾਰਾਂ ਕਾਰਪੋਰੇਟਰਾਂ ਦੇ ਹੱਥ ਦੇ ਕੇ ਇਹਨੂੰ ਬਰਬਾਦ ਕਰਨਾ ਚਾਹੁੰਦੀਆਂ, ਕਿਉਂਕਿ ਹਿੰਦੁਸਤਾਨ 'ਚ ਮੇਰਾ ਖਿਆਲ ਹੈ 80% ਲੋਕ ਜਿਹੜੇ ਕਿਸਾਨੀ ਤੇ ਡਿਪੈਂਡ ਕਰਦੇ ਆ ਤੇ ਇਸ ਕਰਕੇ ਜੇ ਕਿਸਾਨੀ ਨਾ ਰਹੀ ਤੇ ਉਹ ਬੇਰੁਜ਼ਗਾਰ ਹੋਣਗੇ, ਕਈ ਕੁਝ ਵਾਪਰੂਗਾ। ਇਸ ਕਰਕੇ ਮੇਰਾ ਖਿਆਲ ਹੈ ਕਿ ਸਰਕਾਰ ਕਾਫੀ ਕੁਝ ਤੇ ਅੱਗੇ ਹੀ ਕਿਸਾਨਾਂ ਨਾਲ ਧੱਕਾ ਕਰ ਚੁੱਕੀ ਆ ਤੇ ਹੁਣ ਅਸੀਂ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਕਿ ਇਹਨਾਂ ਦੀਆਂ ਜੋ ਸਾਰੀਆਂ ਮੰਗਾਂ ਜਾਇਜ਼ ਆ ਤੇ ਇਹਨਾਂ ਸਰਕਾਰ ਨੇ ਉਹਨਾਂ ਨੂੰ ਪਹਿਲਾਂ ਮੰਨ ਵੀ ਚੁੱਕੀ ਆ ਤੇ ਮੰਨਣ ਤੋਂ ਬਾਅਦ 'ਚ ਫਿਰ ਪਿੱਛੇ ਹਟ ਗਏ ਤੇ ਉਹਨਾਂ ਨੂੰ ਦੁਬਾਰਾ ਫਿਰ ਰੋਡਾਂ ਤੇ ਆਉਣਾ ਪੈ ਰਿਹਾ, ਇਹ ਸੰਘਰਸ਼ ਕਰਨਾ ਪੈ ਰਿਹਾ। ਇਸ ਕਰਕੇ ਸਰਕਾਰ ਇਹ ਤੇ ਜਲਦੀ ਜਲਦੀ ਗੌਰ ਕਰੇ। ਹੁਣ ਸਰਕਾਰ ਵੀ ਬਦਲ ਗਈ ਆ ਤੇ ਹੁਣ ਆਪੋਜੀਸ਼ਨ ਵੀ ਕਾਫੀ ਤਕੜੀ ਆ ਤੇ ਆਪੋਜੀਸ਼ਨ ਦੇ ਲੀਡਰਾਂ ਨੂੰ ਵੀ ਅਸੀਂ ਇਹ ਅਪੀਲ ਕਰਦੇ ਆ ਕਿ ਤੁਸੀਂ ਜ਼ੋਰ ਸ਼ੋਰ ਨਾਲ ਕਿਸਾਨਾਂ ਦਾ, ਜਵਾਨਾਂ ਦਾ, ਜੋ ਵੀ ਇਹ ਪੰਜਾਬ ਦੇ ਖਾਲੀ MPਆਂ ਨੂੰ ਅਸੀਂ ਅਪੀਲ ਕਰਦੇ ਆ ਕਿ ਉਹ ਜੋ ਇਸ ਨਸ਼ਿਆਂ ਦਾ ਦੌਰ ਆ ਜਾਂ ਕਿਸਾਨਾਂ ਨਾਲ ਧੱਕਾ ਹੋ ਰਿਹਾ ਜਾਂ ਹੋਰ ਵੀ ਜੋ ਸਾਡੇ ਮਸਲੇ ਆ, ਸਾਰੇ ਜਣੇ ਜ਼ੋਰ ਸ਼ੋਰ ਨਾਲ ਸਾਰੇ ਜਣੇ ਮਿਲ ਕੇ ਉਠਾਓ ਤੇ ਇਹਨਾਂ ਨੂੰ ਇਨਸਾਫ ਮਿਲੇ।
ਜਿਵੇਂ ਅੰਮ੍ਰਿਤਪਾਲ ਜੀ ਜੇਲ੍ਹ ਦੇ ਵਿੱਚ ਬੰਦ ਨੇ, ਕਿਸ ਤਰ੍ਹਾਂ ਆਵਾਜ਼ ਜਿਹੜੀ ਆ ਕਿਸਾਨਾਂ ਦੀ ਚੁੱਕੀ ਜਾਵੇਗੀ ਜੀ?
ਨਹੀਂ, ਇਹ ਜੀ ਕਿ ਹੁਣ ਅਸੀਂ ਤੇ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਉਹਨਾਂ ਨੂੰ ਇੰਨੇ ਲੋਕਾਂ ਦਾ ਵੱਡਾ ਫਤਵਾ ਵੱਡਾ ਦਿੱਤਾ ਗਿਆ ਲੋਕਾਂ ਵੱਲੋਂ ਤੇ ਲੋਕਾਂ ਦੇ ਉਹ ਨੁਮਾਇੰਦੇ ਆ ਤੇ ਲੋਕਾਂ ਦੀ ਗੱਲ ਕਰਨ ਵਾਸਤੇ ਲੋਕਾਂ ਨੇ ਉਹਨਾਂ ਨੂੰ ਚੁਣਿਆ ਤੇ ਸਰਕਾਰ ਇਹ ਆਪਣੀਆਂ ਜਿਹੜੀਆਂ ਪਹਿਲਾਂ ਦੇ ਉਹਨੇ ਜ਼ਿਆਦਤੀਆਂ ਉਹਨਾਂ ਤੇ ਗੌਰ ਕਰਦੀ ਹੋਈ ਇਹਨਾਂ ਸਾਰੇ ਉਹਨਾਂ ਅੰਮ੍ਰਿਤਪਾਲ ਉਹਨਾਂ ਦੇ ਸਾਥੀਆਂ ਨੂੰ ਤੁਰੰਤ ਰਿਹਾਅ ਕੀਤਾ ਜਾਣਾ ਚਾਹੀਦਾ ਤੇ ਜੇ ਅਜੇ ਕੋਈ ਉਹਦੇ 'ਚ ਸਮਾਂ ਲੱਗਦਾ ਤੇ ਉਹਨਾਂ ਨੂੰ ਲੰਮੀ ਪਰੋਲ ਦੇ ਕੇ ਆਪਣੇ ਹਲਕੇ 'ਚ ਵਿਚਰਨ ਦਾ ਮੌਕਾ ਦੇਣਾ ਚਾਹੀਦਾ, ਪਾਰਲੀਮੈਂਟ ਦਾ ਸੈਸ਼ਨ ਅਟੈਂਡ ਕਰਨ ਦਾ ਮੌਕਾ ਦਿੱਤਾ ਜਾਣਾ ਚਾਹੀਦਾ ਕਿ ਉਹ ਆਪਣੇ ਲੋਕਾਂ ਦੀ ਜਿਹੜੀ ਆਵਾਜ਼ ਉੱਥੇ ਬੁਲੰਦ ਕਰ ਸਕਣ।
MP ਦੀ ਸੀਟ ਲੜਨ ਤੋਂ ਪਹਿਲਾਂ ਇੱਕ ਵਾਅਦਾ ਕੀਤਾ ਗਿਆ ਸੀ ਕਿ ਨਸ਼ੇ ਨੂੰ ਲੈ ਕੇ ਜਿਹੜਾ ਵਾ ਨਸ਼ਾ ਜਿਹੜਾ ਵਾ ਖਤਮ ਕੀਤਾ ਜਾਵੇਗਾ। ਤੁਹਾਡੇ ਵੱਲੋਂ ਕਿਸ ਤਰ੍ਹਾਂ ਦੇ ਜਿਹੜੇ ਆ ਕਦਮ ਚੁੱਕੇ ਜਾ ਰਹੇ ਨੇ ਇਸ ਤੇ?
ਇਹ ਅਸੀਂ ਤੇ ਜੀ ਅੱਜ ਵੀ ਉਸ ਮੁੱਦੇ ਤੇ ਇਹਨਾਂ ਕਿਸਾਨਾਂ ਨੂੰ ਵੀ ਅਪੀਲ ਕੀਤੀ ਕਿ ਆਪਾਂ ਇਸ ਵਾਸਤੇ ਜਿੰਨਾ ਚਿਰ ਅੰਮ੍ਰਿਤਪਾਲ ਜੇ ਬਾਹਰ ਨਹੀਂ ਆਉਂਦਾ ਤੇ ਆਪਾਂ ਵੀ ਕੋਈ ਨਾ ਕੋਈ ਸਾਰੇ ਜਣੇ ਰਲ ਮਿਲ ਕੇ ਸਾਰੇ ਪੰਜਾਬ ਦੇ ਲੋਕਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਉਹ ਧਰਮ, ਜਾਤ, ਮਜ਼ਹਬ ਤੋਂ ਉੱਪਰ ਉੱਠ ਕੇ, ਇਹ ਸਾਡੀ ਸਾਰੀ ਪੰਜਾਬੀਆਂ ਦੀ ਨਸਲ ਦਾ ਮਸਲਾ ਵਾ। ਇਸ ਕਰਕੇ ਅਸੀਂ ਸਾਰਿਆਂ ਨੂੰ ਸਹਿਯੋਗ ਵੀ ਚਾਹੁੰਦੇ ਹਾਂ ਤੇ ਸਾਰੇ ਰਲ ਮਿਲ ਕੇ ਅਸੀਂ ਕਹਿੰਦੇ ਕਿ ਆਪਾਂ ਇਸ ਨਸ਼ੇ ਨੂੰ ਜੋ ਸਾਡੇ ਪੰਜਾਬ ਦੇ ਮੱਥੇ ਤੇ ਇੱਕ ਵੱਡਾ ਕਲੰਕ ਆ, ਇਹਨੂੰ ਧੋਈਏ, ਇਹਨੂੰ ਦੂਰ ਕਰੀਏ। ਇਹ ਸਾਰੇ ਜਣੇ ਆਪਾਂ ਰਲ ਮਿਲ ਕੇ ਇਸ ਮੁਹਿੰਮ 'ਚ ਸਾਰੇ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ, ਰਾਜਨੀਤਿਕ ਜਥੇਬੰਦੀਆਂ ਨੂੰ, ਪਾਰਟੀਆਂ ਨੂੰ ਵੀ ਅਪੀਲ ਕਰਦੇ ਹਾਂ ਕਿ ਇਹਦੇ ਵਾਸਤੇ ਆਪਾਂ ਸਾਰੇ ਜਣੇ ਰਲ ਮਿਲ ਕੇ ਆਪਣੀ ਜਵਾਨੀ ਨੂੰ, ਆਪਣੀ ਕਿਸਾਨੀ ਨੂੰ, ਆਪਣੇ ਜੋ ਵੀ ਪਾਣੀ ਆ, ਹਵਾ ਵਾ, ਸਾਰਿਆਂ ਵਾਸਤੇ ਆਪਾਂ ਰਲ ਮਿਲ ਕੇ ਕੰਮ ਕਰਕੇ ਇਹਨੂੰ ਵਧੀਆ ਰਹਿਣ ਯੋਗ ਧਰਤੀ ਬਣਾਈਏ।
ਅੰਮ੍ਰਿਤਪਾਲ ਦੇ ਘਰ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਮੈਂ ਸਤਨਾਮ ਸਿੰਘ ਬਾਣੋਚਾਹਲ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ ਤਰਨਤਾਰਨ ਦਾ ਪ੍ਰਧਾਨ। ਅੱਜ ਸਾਡਾ ਜਿਹੜਾ ਨਾ ਸੰਕੇਤਕ ਇਹ ਧਰਨਾ ਨਹੀਂ ਸੀ, ਇਹ ਮੰਗ ਪੱਤਰ ਸੀ। ਮੰਗ ਪੱਤਰ ਦੇਣ ਆਏ ਆ, ਜਿਹੜਾ ਕਿ ਸਾਡੇ ਫੋਰਮਾਂ ਦਾ ਫੈਸਲਾ ਹੈ। ਦੋ ਫੋਰਮ ਜਿਹੜੇ ਆ, ਸ਼ੰਭੂ ਬਾਰਡਰ, ਖਨੌਰੀ ਬਾਰਡਰ, ਡੱਬਵਾਲੀ ਜਿਹੜਾ ਵਾ ਮੋਰਚਾ ਲਾ ਕੇ 13 ਤਰੀਕ ਦਾ ਜਿਹੜਾ ਵਾ ਮੋਦੀ ਸਰਕਾਰ ਦੇ ਬਰਖਲਾਫ ਬੈਠੇ ਆ, ਉੱਥੋਂ ਜੋ ਫੈਸਲੇ ਹੁੰਦੇ ਆ, ਉਹਨਾਂ ਫੈਸਲਿਆਂ ਮੁਤਾਬਕ ਜਿਹੜਾ ਵਾ ਅੱਜ ਮੰਗ ਪੱਤਰ ਦੇਣ ਆਏ ਆ ਤੇ ਉਹ ਮੰਗ ਪੱਤਰ ਦੇ ਕੇ ਹਟੇ ਆ ਜੀ।
ਕੀ ਆਸ਼ਵਾਸਨ ਦਵਾਇਆ ਗਿਆ ਜੀ?
ਠੀਕ ਆ, ਆਪ ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਤੇ ਉਹ ਤੇ ਆਪਾਂ ਨੂੰ ਪਤਾ ਵੀ ਜੇਲ੍ਹ ਦੇ ਵਿੱਚ ਆ, ਲੋਕਾਂ ਨੇ ਜਿਤਾਇਆ ਉਹਨਾਂ ਨੂੰ, ਵੋਟਾਂ ਪਾਈਆਂ, ਪਰ ਸਰਕਾਰ ਜਿਹੜੀ ਆ ਘੱਟ ਗਿਣਤੀ ਤੇ ਹਮਲੇ ਕਰਕੇ ਸਰਕਾਰਾਂ ਅੱਜ ਨਹੀਂ ਚਾਹੁੰਦੀਆਂ ਵੀ ਬਾਹਰ ਆਉਣ, ਇਸ ਕਰਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਿਆ ਵਾ। ਤੇ ਉਹਨਾਂ ਦੇ ਪਰਿਵਾਰ ਨੂੰ ਜਿਹੜਾ ਵਾ, ਉਹਨਾਂ ਦੇ ਪਿਤਾ ਜੀ ਨੂੰ, ਸਰਦਾਰ ਤਰਸੇਮ ਸਿੰਘ ਜੀ ਨੂੰ ਜਿਹੜਾ ਮੰਗ ਪੱਤਰ ਦਿੱਤਾ ਵਾ ਤੇ ਉਹਨਾਂ ਨੇ ਅਗਾੜੀਓਂ ਵਿਸ਼ਵਾਸ ਦਵਾਇਆ ਵੀ ਅਸੀਂ ਇਹ ਮੰਗ ਪੱਤਰ ਜਿਹੜਾ ਵਾ ਇਹਨੂੰ ਲੋਕ ਸਭਾ ਦੇ ਵਿੱਚ ਜਿਹੜਾ ਵਾ ਲੈ ਕੇ ਜਾਵਾਂਗੇ ਤੇ ਇਹਦੇ ਤੇ ਜਿਹੜੀ ਆ ਗੱਲ ਵੀ ਕਰਾਵਾਂਗੇ। ਪਰ ਇਹ ਆ ਵੀ ਹਾਲ ਸਰਕਾਰਾਂ ਦਾ ਵੇਖ ਲਓ ਤੁਸੀਂ ਕੀ ਆ। ਸਰਕਾਰਾਂ ਜਿਹੜੀਆਂ ਵਾ, ਲੋਕਾਂ ਨੇ ਚੁਣੀਆਂ ਹੋਈਆਂ ਸਰਕਾਰਾਂ ਵਾ। ਅੱਜ ਲੋਕਤੰਤਰ ਆ, ਵੋਟ ਦਾ ਰਾਜ ਆ, ਵੋਟਾਂ ਨੇ ਜਿਹੜਾ ਵਾ ਚੁਣ ਕੇ ਤੇ ਬੰਦਾ ਜਿਹੜਾ ਵਾ MP ਬਣਾਇਆ ਵਾ। ਤੇ ਅੱਜ ਸਰਕਾਰਾਂ ਜਿਹੜੀਆਂ ਵਾ ਲੋਕਾਂ ਦੀ ਬਾਤ ਨਹੀਂ ਸੁਣ ਰਹੀਆਂ। ਵੱਡੇ ਵੱਡੇ ਬਾਰਡਰ ਜਿਹੜੇ ਬਣਾ ਕੇ ਸ਼ੰਭੂ ਜਿਹੜਾ ਵਾ ਮੋਰਚਾ, ਉੱਥੇ ਜਿਹੜਾ ਵਾ ਕੰਧਾਂ ਕਰਤੀਆਂ, ਕਿੱਲ ਗੱਡਤੇ ਤੇ ਸਿੱਧੀਆਂ ਗੋਲੀਆਂ ਚਲਾ ਕੇ ਤੇ ਸ਼ੁਭਕਰਨ ਨੂੰ ਸ਼ਹੀਦ ਕਰਤਾ। ਹੁਣ ਵੋਟਾਂ ਤੇ ਇਹਨਾਂ ਲੋਕਾਂ ਦੀਆਂ ਲਈਆਂ ਨਾ। ਇਹ ਆ ਮੋਦੀ ਸਰਕਾਰ ਜਿਹੜਾ ਰਾਜ ਕਰ ਰਹੀ ਆ, ਪਰ ਲੋਕਾਂ ਦੇ ਫਤਵੇ ਨੇ ਜਿਹੜਾ ਵਾ ਮੋਦੀ ਦੀ ਸਰਕਾਰ ਨੂੰ ਐਤਕੀਂ ਦੱਸ ਦਿੱਤਾ ਵਾ। ਐਤਕੀਂ ਮੋਦੀ ਦੀ ਸਰਕਾਰ ਜਿਹੜੀ 400 ਤੋਂ ਪਾਰ ਦੀਆਂ ਗੱਲਾਂ ਕਰਦੀ, ਐਤਕੀਂ 200 ਸੀਟ ਲੈਣੀ ਵੀ ਉਹਨੂੰ ਔਖੀ ਹੋ ਗਈ ਸੀ। ਤੇ ਵੱਡੇ ਵੱਡੇ ਜਿਹੜੇ MP ਆ ਜਿਹੜੇ ਆ ਉਹ ਹਰੇ ਆ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਮੋਦੀ ਦੀ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਵੀ ਛੇਤੀ ਤੋਂ ਛੇਤੀ ਜਿਹੜੀਆਂ ਮੰਗਾਂ ਲੈ ਕੇ ਕਿਸਾਨ, ਮਜ਼ਦੂਰ ਸਾਰੇ ਵਰਗਾਂ ਦੀਆਂ ਬੈਠੇ ਨੇ, ਉਹਨਾਂ ਨੂੰ ਹੱਲ ਕੀਤਾ ਜਾਵੇ। ਛੇਤੀ ਤੋਂ ਛੇਤੀ ਹੱਲ ਕਰੋ, ਨਹੀਂ ਤੇ ਆਉਣ ਵਾਲੇ ਦਿਨਾਂ 'ਚ ਕਿਸਾਨਾਂ ਮਜ਼ਦੂਰਾਂ ਦਾ ਰੋਹ ਹੋਰ ਵਧੂਗਾ, ਹੋਰ ਵੱਡੇ ਇਕੱਠ ਹੋਣਗੇ ਤੇ ਮੋਰਚੇ ਲਗਾਤਾਰ ਉੱਥੇ ਜਿਹੜਾ ਵਾ ਰਹਿਣਗੇ, ਓਨਾ ਚਿਰ ਚੱਲਦੇ ਰਹਿਣਗੇ ਜਿੰਨਾ ਚਿਰ ਮਸਲੇ ਹੱਲ ਨਹੀਂ ਹੁੰਦੇ। ਜਿਹੜਾ ਮੋਦੀ ਉੱਥੇ ਰਚ ਰਹੀ ਆ, ਜੋ ਕੁਝ ਜੋ ਮੋਦੀ ਕਰ ਰਿਹਾ ਵਾ ਵੀ ਗੁੰਡੇ ਪਾਲ ਕੇ ਤੇ ਗਲ ਪਵਾ ਰਿਹਾ, ਵੀ ਧਰਨਾਕਾਰੀਆਂ ਨੇ ਰਾਹ ਰੋਕਿਆ ਵਾ, ਇਹ ਮੋਰਚੇ ਲਾ ਕੇ ਸੜਕਾਂ ਦੇ ਵਿੱਚ ਬੈਠੇ ਆ। ਅੱਜ ਵੀ ਜਾ ਕੇ ਵੇਖ ਲਓ ਵੀ ਕਿਸੇ ਵੀ ਕਿਸਾਨ ਨੇ ਰਾਹ ਨੀਗਾ ਰੋਕਿਆ, ਦੋਵਾਂ ਬੰਨਿਆਂ ਤੋਂ ਰਾਹ ਚੱਲ ਰਿਹਾ। ਮੋਦੀ ਦੀ ਸਰਕਾਰ ਨੇ, ਖੱਟਰ ਦੀ ਸਰਕਾਰ ਨੇ, ਹਰਿਆਣੇ ਦੀ ਸਰਕਾਰ ਨੇ ਜਿਹੜੀਆਂ ਕੰਧਾਂ ਕਰਕੇ ਤੇ ਉਹ ਰਾਹ ਰੋਕੇ ਹੋਏ ਆ। ਅਸੀਂ ਲੋਕਾਂ ਨੂੰ ਵੀ ਕਹਿੰਦੇ ਆ, ਇੱਥੋਂ ਲੋਕਾਂ ਨੂੰ ਬੇਨਤੀ ਕਰਦੇ ਆ ਵੀ ਕਿਸਾਨਾਂ ਮਜ਼ਦੂਰਾਂ ਦਾ ਅੱਜ ਸਾਥ ਦੇਣ ਦੀ ਲੋੜ ਆ। ਕਿਸਾਨੀ ਤੋਂ ਨਿਰਭਰ ਆ ਸਾਰਾ ਕੁਝ। 80% ਰੁਜ਼ਗਾਰ ਜਿਹੜਾ ਵਾ ਕਿਸਾਨੀ ਤੋਂ ਚੱਲਦਾ ਵਾ। 60% ਜਿਹੜਾ ਵਾ ਕੇਂਦਰੀ ਪੂਲ ਦੇ ਵਿੱਚ 60 ਬੋਰੀਆਂ ਅਨਾਜ ਦੀਆਂ ਪਾ ਰਿਹਾ ਕਿਸਾਨ। ਤੇ ਅੱਜ ਜੇ ਅਨਾਜ ਨਾ ਆਇਆ, ਕਿਸਾਨ ਮਾਰਿਆ ਗਿਆ, ਜੇ ਕਾਰਪੋਰੇਟਾਂ ਦੇ ਘਰਾਂ 'ਚ ਚਲੇ ਗਿਆ ਤੇ ਜਿਹੜਾ ਵਾ ਜਿੱਥੇ ਲੋਕ ਅੱਗੇ ਭੁੱਖਮਰੀ ਦਾ ਸ਼ਿਕਾਰ ਆ ਤੇ ਜਿਹੜਾ ਵਾ 1-2% ਰੋਟੀ ਦੇ ਲਾਇਕ ਰਹਿ ਜਾਣਗੇ ਰੋਟੀ ਖਾਣ ਦੇ, ਬਾਕੀ ਸਾਰੇ ਭੁੱਖਮਰੀ ਵਾਲੇ ਬੰਨੇ ਨੂੰ ਤੁਰ ਪੈਣਗੇ। ਇਹ ਬੰਨੇ ਨੂੰ ਗੱਲ ਜਾ ਰਹੀ ਆ। ਉਹ ਤੋਂ ਬਚਾਉਣ ਵਾਸਤੇ ਜਿਹੜੇ ਮੋਰਚੇ ਲੱਗੇ ਆ, ਲਗਾਤਾਰ ਮੋਰਚਿਆਂ ਦੇ ਵਿੱਚ ਡਟੇ ਆ। ਅੱਜ ਮੰਗ ਪੱਤਰ ਦਿੱਤੇ ਆ। ਆਉਣ ਵਾਲੇ ਸਮੇਂ ਦੇ ਵਿੱਚ ਜਿਹੋ ਜਿਹਾ ਉੱਤੋਂ ਐਕਸ਼ਨ ਆਊਗਾ, ਉਹਨੂੰ ਜਿਹੜਾ ਇਨ ਬਿਨ ਲਾਗੂ ਕਰਾਂਗੇ।
ਠੀਕ ਹੈ। ਹੈਂ? ਠੀਕ ਹੈ। ਹਾਂਜੀ। ਚਲੋ, ਕੀ ਨਾਮ ਹੈ ਜੀ ਤੁਹਾਡਾ?
ਮੈਂ ਸਤਨਾਮ ਸਿੰਘ ਖੁਸ਼ਕੀਪੁਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ।
ਅੱਜ ਜਿਹੜਾ ਹੈਗਾ ਮੰਗ ਪੱਤਰ ਦੇਣ ਦੇ ਲਈ ਪਹੁੰਚੇ ਹੋ, ਕੀ ਸਾਰਾ ਮੈਟਰ ਹੈਗਾ ਇੱਥੇ ਜੈਲੂਪੁਰ ਹੈਡ ਜਿਹੜੀ ਇਕੱਤਰਤਾ ਤੁਹਾਡੀ?
ਮੈਟਰ ਸਾਡਾ ਇਹ ਵੀ ਜਿੰਨੇ ਵੀ ਮੰਤਰੀ ਭਾਜਪਾ ਨੂੰ ਛੱਡ ਕੇ ਜਿੰਨੇ ਜਿੱਤੇ ਆ, ਉਹਨਾਂ ਸਾਰੇ ਮੰਤਰੀਆਂ ਨੂੰ ਮੰਗ ਪੱਤਰ ਦੇਣਾ ਸੀ, ਜਿੰਨੀਆਂ ਸਾਡੀਆਂ ਮੰਗਾਂ ਕਿਸਾਨਾਂ ਦੀਆਂ, ਜਿਵੇਂ ਕਿ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ, ਜਿਵੇਂ MSP guarantee ਕਾਨੂੰਨ ਆ, ਜਿੰਨੇ ਵੀ ਕਿਸਾਨਾਂ ਦੇ ਮਸਲੇ ਆ, ਜਿਨ੍ਹਾਂ ਕਰਕੇ ਅਸੀਂ ਧਰਨਿਆਂ ਤੇ ਬੈਠੇ ਆ, ਉਹਨਾਂ ਕਰਕੇ ਅਸੀਂ ਜਿਹੜਾ ਉਹ ਲਗਾਤਾਰ ਜਿਹੜੇ ਆ ਮੋਰਚੇ ਚੱਲਣ ਡਏ ਆ। ਉਹਦੇ ਸੰਬੰਧ ਵਿੱਚ ਜਿੰਨਾ ਵੀ ਆਪਣੇ ਮੰਤਰੀ ਤੇ ਸਾਰੇ ਘਰਾਂ 'ਚ ਅਸੀਂ ਸਾਰਿਆਂ ਨੂੰ ਮੰਗ ਪੱਤਰ ਦੇਣਾ ਸੀਗਾ। ਇਹ ਅੰਮ੍ਰਿਤਪਾਲ ਸਿੰਘ ਜਿਹੜੇ ਆਪ ਜੇਲ੍ਹ 'ਚ ਅੱਜ ਸਰਕਾਰ ਦਿੱਤੇ ਆ ਤੇ ਉਹਦੇ ਘਰ ਪਰਿਵਾਰ ਨੂੰ ਜਿਹੜਾ ਉਹ ਅਸੀਂ ਦਿੱਤਾ ਜੀ ਮੰਗ ਪੱਤਰ।
ਕੀ ਆਸ਼ਵਾਸਨ ਦਿਲਵਾਇਆ ਗਿਆ ਜੀ ਤੁਹਾਨੂੰ ਪਰਿਵਾਰ ਵੱਲੋਂ?
ਵੇਖੋ ਜੀ, ਉਹਨਾਂ ਕਿਹਾ ਵੀ ਜੇ ਸਾਡੀ ਜਿਵੇਂ DC ਸਾਹਿਬ ਜਾਂ ਜਾ ਕੇ ਦੇਣਗੇ DC ਸਾਹਿਬ ਨੂੰ, ਜਾਂ ਉਹ ਆ ਕੇ ਲੈ ਜਾਣਗੇ, ਜਾਂ ਇਹਨਾਂ ਨੇ ਜਾ ਕੇ ਉੱਥੋਂ ਨੂੰ ਅੰਮ੍ਰਿਤਪਾਲ ਨੂੰ ਸਾਈਨ, ਜੇ ਸਾਈਨ ਕਰਨ ਦੀ ਲੋੜ ਪਈ, ਸਾਈਨ ਕਰਵਾ ਕੇ ਜਿਹੜੇ ਆ ਫੇਰ ਉਹ ਰਾਜ ਸਭਾ ਭੇਜਿਆ ਜਾਊਗਾ ਲੋਕ ਸਭਾ 'ਚ।
ਲੱਗਦਾ ਨਹੀਂ ਕਿ ਜਿਵੇਂ ਦੂਸਰੇ ਐਮਪੀਆਂ ਦੇ ਘਰ ਦੇ ਬਾਹਰ ਉੱਚ ਅਧਿਕਾਰੀ ਪਹੁੰਚਦੇ ਨੇ, ਅੱਜ ਇੱਥੇ ਕੋਈ ਵੀ ਉੱਚ ਅਧਿਕਾਰੀ ਜਿਹੜਾ ਵਾ ਉਹ ਨਹੀਂ ਪਹੁੰਚ ਪਾਇਆ?
ਉਹ ਇਸ ਕਰਕੇ ਨਹੀਂ ਆਇਆ ਵੀ ਅੰਮ੍ਰਿਤਪਾਲ ਆਪ ਤੇ ਇੱਥੇ ਹੈ ਨਹੀਂ, ਆਪ ਤੇ ਜੇਲ੍ਹ ਵਿੱਚ ਦਿੱਤੇ ਆ। ਦੇਣਾ ਮੰਗ ਪੱਤਰ ਜਿਹੜਾ ਪਰਿਵਾਰ ਨੂੰ ਆ। ਬਾਕੀ ਦੂਜੀ ਗੱਲ ਇਹ ਵੀ ਸਰਕਾਰ ਇਗਨੋਰ ਕਰ ਰਹੀ ਆ ਅੰਮ੍ਰਿਤਪਾਲ ਨੂੰ। ਜੇ ਇਗਨੋਰ ਨਾ ਕਰਦੀ ਹੋਵੇ, ਜਿਹੜਾ ਮੰਤਰੀ ਲੋਕਾਂ ਨੇ ਹਰਾਇਆ ਵਾ, ਜਿਹਨੂੰ ਮੂੰਹ ਨਹੀਂ ਲਾਇਆ ਲੋਕਾਂ ਨੇ, ਪੰਜਾਬੀਆਂ ਨੇ, ਉਹਨੂੰ ਚੁੱਕ ਕੇ ਲੋਕ ਸਭਾ 'ਚ ਲੈ ਗਏ ਆ। ਜਿਹੜਾ ਵੱਧ ਤੋਂ ਵੱਧ ਭਾਰੀ ਵੋਟਾਂ ਨਾਲ ਜਿੱਤਿਆ ਵਾ ਤੇ ਉਹਨੂੰ ਜਿਹੜਾ ਵਾ ਅੰਦਰ ਦਿੱਤਾ ਵਾ। ਇਹ ਕਰਕੇ ਸਰਕਾਰ ਜਿਹੜੀ ਆ ਉਹ ਇਗਨੋਰ ਕਰ ਰਹੀ ਹੈ ਜੀ।
ਹੁਣ ਕੀ ਭਰੋਸਾ ਜਿਹੜਾ ਹੈਗਾ ਬਾਪੂ ਤਰਸੇਮ ਸਿੰਘ ਵੱਲੋਂ ਦਿੱਤਾ ਗਿਆ ਜੀ?
ਉਹਨਾਂ ਆਖਿਆ ਜੀ ਬਿਲਕੁਲ ਅਸੀਂ ਜਿਹੜਾ ਤੁਹਾਡਾ ਮੰਗ ਪੱਤਰ ਪਹੁੰਚਾਵਾਂਗੇ ਤੇ ਬਾਕੀ ਮੰਗ ਪੱਤਰ ਸਾਡੇ ਪਹੁੰਚ ਜਾਣਗੇ। ਜੋ ਸਰਕਾਰ ਜਿਹੜੀ ਅਸੀਂ ਚਾਹੁੰਦੇ ਆ ਵੀ ਸਰਕਾਰ ਗੌਰ ਕਰੇ ਇਹਨਾਂ ਚੀਜ਼ਾਂ ਤੇ, ਤੇ ਸਾਨੂੰ ਧਰਨੇ ਤੇ ਬੈਠਿਆਂ ਸਾਰੇ ਮਸਲੇ ਹੱਲ ਹੋਣ ਤੇ ਅਸੀਂ ਆਪਣੇ ਘਰਾਂ ਨੂੰ ਆਈਏ।
ਠੀਕ।